ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਂ ਕਾਂਤਾ ਰਾਣੀ।
ਕਾਂਤਾ ਰਾਣੀ ਜੀ, ਤੁਹਾਡੀ ਕੀ ਸਮੱਸਿਆ ਸੀ?
ਮੈਨੂੰ ਗਠੀਆ ਦੀ ਬੜੀ ਪ੍ਰੋਬਲਮ ਸੀ।
ਗਠੀਏ ਦੀ ਪ੍ਰੋਬਲਮ ਸੀ?
ਹਾਂਜੀ, ਹਾਂ, ਬਹੁਤ ਜ਼ਿਆਦਾ।
ਕਿੰਨੇ ਸਾਲਾਂ ਤੋਂ ਸੀ?
ਕਾਫੀ ਸੱਤ ਅੱਠ ਸਾਲ ਹੋ ਗਏ ਆ।
ਸੱਤ ਅੱਠ ਸਾਲ।
ਹਾਂਜੀ।
ਦਰਦ ਹੰਡਾਇਆ?
ਹਾਂਜੀ, ਬਹੁਤ ਦਰਦ ਰਹੀ ਹੈ, ਬੜਾ ਬੁਰਾ ਹਾਲ ਰਿਹਾ।
ਬੜਾ ਬੁਰਾ ਹਾਲ ਹੋਇਆ।
ਹਾਂ, ਮੈਂ
ਨਾ ਭੁੱਖ ਲੱਗਦੀ ਹੁੰਦੀ ਹੈ, ਨਾ ਨੀਂਦ ਆਉਂਦੀ ਹੈ ਨਾ ਇਹੋ ਜਿਹੇ ਕੰਮ 'ਚ।
ਹਾਂ, ਹਾਂਜੀ, ਬਿਲਕੁਲ।
gathiya ਬਹੁਤ ਭਿਆਨਕ ਰੋਗ ਆ, ਹਨਾ?
ਬਹੁਤ ਦਿੱਕਤ ਹੁੰਦੀ ਸੀ, ਬਹੁਤ ਜ਼ਿਆਦਾ, ਖੜੇ ਵੀ ਨਹੀਂ ਹੋਇਆ ਜਾਂਦਾ ਸੀ।
ਰੱਬ ਬੈਰੀ ਨੂੰ ਵੀ ਨਾ ਕਰੇ, ਹਨਾ?
ਹਾਂਜੀ।
ਰੱਬ ਬੈਰੀ ਨੂੰ ਨਾ ਕਰੇ gathiya, ਹਨਾ?
ਹਾਂਜੀ, ਬਹੁਤ ਬੁਰਾ ਹਾਲ ਰਿਹਾ ਇੱਥੇ ਵੀ, ਇੱਥੇ ਵੀ।
ਅੱਛਾ, ਜੋੜ ਨਹੀਂ ਕੰਮ ਕਰਦੇ ਸੀ?
ਹਾਂਜੀ।
ਫਿਰ ਤੁਸੀਂ ਜਦੋਂ ਦਵਾਈ ਲੈਣੀ ਸ਼ੁਰੂ ਕੀਤੀ ਹੈ ਨਾ, ਜਦੋਂ ਇੰਨੀ ਸਾਲ ਪੁਰਾਣੀ ਬਿਮਾਰੀ ਆ, ਤਾਂ ਫਿਰ ਤੁਸੀਂ ਬਹੁਤ ਡਾਕਟਰ ਵੀ ਬਦਲੇ ਹੋਣੇ ਆ, ਪੈਸਾ ਵੀ ਬਹੁਤ ਲੱਗਿਆ ਹੋਣਾ, ਦਵਾਈਆਂ ਬਹੁਤ ਬਦਲੀਆਂ, ਦੇਸੀ ਅੰਗਰੇਜ਼ੀ ਦੋਨੋਂ ਖਾਧੀਆਂ, ਕਿਤੋਂ ਫਰਕ ਨਹੀਂ ਪਿਆ।
ਹਾਂਜੀ। ਹਾਂਜੀ। ਹਾਂਜੀ, ਬਹੁਤ ਔਖੀ ਰਹੀ। ਹਾਂਜੀ। ਬਹੁਤ ਖਾਧੀਆਂ। ਹਾਂਜੀ ਹਾਂਜੀ। ਹਾਂਜੀ।
ਮੈਂ ਇਹ ਪੁੱਛਦਾ ਸੀ, ਜਦੋਂ ਤੁਸੀਂ ਇੰਨੀ ਤਕਲੀਫ ਕੱਟ ਕੇ ਡਾਕਟਰ ਸ਼ਾਰਦਾ ਆਯੁਰਵੈਦਾ ਕੋਲੇ ਆ ਕੇ ਟ੍ਰੀਟਮੈਂਟ ਕਰਾਉਣਾ ਸ਼ੁਰੂ ਕਰਿਆ ਹਨਾ, ਕਿੰਨੇ ਮਹੀਨਿਆਂ 'ਚ ਤੁਸੀਂ ਠੀਕ ਹੋ ਗਏ ਹੋ?
ਹਾਂਜੀ। ਹਾਂਜੀ। ਮੈਨੂੰ ਮੈਨੂੰ ਸੱਤ ਅੱਠ ਮਹੀਨੇ ਹੋ ਗਏ ਅਜੇ।
ਸੱਤ ਅੱਠ ਮਹੀਨਿਆਂ ਦੇ ਵਿੱਚ ਤੁਸੀਂ ਠੀਕ ਹੋ ਗਏ ਹੋ, ਹਨਾ?
ਹਾਂਜੀ, ਫਰਕ ਹੈ।
ਹੁਣ ਹੁਣ ਜਿਹੜੇ ਤੁਹਾਡੇ ਜੋੜ ਜਿਹਦਾ ਹੱਥ ਕੰਮ ਨਹੀਂ ਕਰਦੇ ਸੀ,
ਹਾਂਜੀ, ਬਿਲਕੁਲ ਠੀਕ ਆ ਮੈਂ। ਹੱਥ ਥੋੜੇ ਮਾੜੀ ਜਿਹੀ ਕਦੋਂ ਜ਼ਿਆਦਾ ਠੰਡ ਹੋਵੇ, ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਫਿਰ, ਹਾਂ, ਬਾਕੀ ਠੀਕ ਆ।
ਚਲੋ ਉਹ ਤਾਂ ਉਮਰ ਦਾ ਵੀ ਹੋ ਸਕਦਾ ਹਨਾ। ਜਿੱਦਾਂ ਸਿਆਲਾਂ 'ਚ ਹੱਥ ਸੁੱਜ ਜਾਂਦੇ ਸੀ, ਰੋਟੀ ਪਾਣੀ,
ਹਾਂਜੀ, ਬਸ ਬਹੁਤ ਬੁਰਾ ਹਾਲ ਸੀ, ਬਸ ਮੈਂ ਰਜਾਈ ਚੋਂ ਨਹੀਂ ਨਿਕਲਦੀ ਸੀ।
ਓਏ ਹੋਏ ਹੋਏ ਹੋਏ, ਬੜੀ ਹੈ ਨਾ ਜ਼ਿੰਦਗੀ ਬੜੀ ਔਖੀ ਆ।
ਹਾਂਜੀ, ਹੁਣ ਮੈਂ ਬਿਲਕੁਲ ਹਾਂ ਹਾਂ ਹੁਣ ਹੁਣ ਮੈਂ ਹੁਣ ਮੇਰੇ ਹੱਥ ਠੀਕ ਨੇ ਬਿਲਕੁਲ।
ਆ ਦਿਖਾਓ, ਆਹ ਦੇਖੋ, ਹੁਣ ਹੁਣ ਸਹੀ ਹੈ।
ਹਾਂ, ਹੱਥ ਠੀਕ ਨੇ।
ਤੇ ਇਹ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਮੈਂ ਕਹਾਂਗੀ ਮੈਂ ਬਿਲਕੁਲ ਠੀਕ ਹਾਂ। ਮੈਂ ਕਹਿੰਦੀ ਹਾਂ ਪਰਮਾਤਮਾ ਕਰੇ ਸਾਰੇ ਹੀ ਇੱਦਾਂ ਠੀਕ ਹੋ ਜਾਣ, ਜਿੱਦਾਂ ਮੈਂ ਦੁੱਖ ਪਾਇਆ ਕੋਈ ਨਾ ਪਾਵੇ।
ਡਾਕਟਰ ਸ਼ਾਰਦਾ ਆਯੁਰਵੈਦਾ ਵੱਲੋਂ ਤੁਸੀਂ
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਚਲੋ ਧੰਨਵਾਦ ਤੁਹਾਡਾ ਵੀ, ਤੁਸੀਂ ਠੀਕ ਹੋਏ, ਪ੍ਰਮਾਤਮਾ ਦਾ ਸ਼ੁਕਰ ਆ।
ਹਾਂਜੀ।
ਪ੍ਰਮਾਤਮਾ ਸਭ ਦਾ ਹੀ ਰੋਗ ਦੂਰ ਕਰੇ, ਹਨਾ।
ਹਾਂਜੀ, ਭਲਾ।
ਧੰਨਵਾਦ।
ਠੀਕ ਹੈ।